ਲੋਕਾਂ ਦਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੀ ਘਬਰਾਹਟ ਆ, ਇਹ ਬੰਬਾਂ ਨਾਲ ਨਹੀਂ ਰੁਕਣੇ। ਉਹ ਇਹ ਸੋਚ ਰਹੇ ਆ ਵੀ ਨੌਜਵਾਨ ਪੀੜ੍ਹੀ ਇੱਥੇ ਆਈ ਹੈ, ਅਸੀਂ ਉਹਨਾਂ ਨੂੰ ਮਰਵਾਉਣਾ ਨਹੀਂ ਚਾਹੁੰਦੇ, ਸ਼ਾਂਤਮਈ ਹੋ ਜੇ।
ਹਾਂ ਹਾਂ
ਇਸ ਕਰਕੇ ਆ ਵਾ, ਕੋਈ ਗੱਲ ਨਹੀਂ, ਇਹ ਇੰਨਾ ਹੀ ਮਾੜੇ ਮੋਟੇ ਬੜੇ ਚਿਰ ਦੇ ਹੁੰਦੇ ਆ, ਇਹ ਲੋਕਾਂ ਦੇ ਮੂਹਰੇ ਕੱਖ ਨਹੀਂ ਗਾ। ਇਸ ਕਰਕੇ ਟਰੈਕਟਰ ਕਿਤੇ ਵੀ ਚੜ੍ਹ ਸਕਦਾ।
ਵਾਕਈ।
ਇਹਨਾਂ ਆਪਣਾ ਅੰਨ ਨੇ ਆਪਣੇ ਝੋਨਾ ਵੀ ਖਾਣਾ, ਕਣਕ ਵੀ ਖਾਣੀ, ਗੰਨਾ ਵੀ ਖਾਣਾ, ਉਹ ਮੋਢਿਆਂ ਤੇ ਚੁੱਕ ਕੇ ਨਾ ਖਾਣਾ।
ਹਾਂ
ਠੀਕ ਹੈ, ਨਹੀਂ ਕਹਿਣਾ ਏਜੰਸੀਆਂ ਬੰਦ ਕਰ ਦਿਓ, ਆਪੇ ਲੋਕਾਂ ਲੈ ਜਾਣਾ।
ਹਾਂ, ਠੀਕ ਹੈ।
ਜਦੋਂ ਘਬਰਾਇਆ ਹੋਇਆ ਬੰਦਾ ਕੁਝ ਵੀ ਕਰ ਸਕਦਾ, ਉਹ ਆਪਣੀਆਂ ਨਲਾਇਕੀਆਂ ਨੂੰ ਛੁਪਾਉਣ ਦੀ ਖਾਤਰ ਇਹ ਕੁਝ ਕਰਕੇ ਤੇ ਸਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਆ।
ਸ਼ੰਭੂ ਬਾਰਡਰ ਦੇ ਉੱਤੇ ਖੜੇ ਆ ਤੇ ਕਿਸਾਨ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਆ ਆਪਣਾ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਝਿਰਮਲ ਸਿੰਘ ਬੱਜੂਮਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਗੁਰਦਾਸਪੁਰ।
ਜੀ ਮਹਾਰਾਜ, ਜਿਹੜੀ ਹੁਣੇ ਹੁਣੇ ਇੱਥੇ ਸਥਿਤੀ ਬਣੀ ਆ, ਤੁਸੀਂ ਕਿਵੇਂ ਵੇਖਦੇ ਹੋ? ਹਾਲਾਂਕਿ ਕਿਹਾ ਜਾ ਰਿਹਾ ਸੀ ਕਿ ਸ਼ਾਂਤਮਈ ਢੰਗ ਦੇ ਨਾਲ ਅਸੀਂ ਖੜੇ ਆ, ਸਾਰੇ ਖੜੇ ਵੀ ਦੇਖੇ ਸੀ, ਪਰ ਐਨ ਮੌਕੇ ਦੇ ਉੱਤੇ ਉਧਰਲੇ ਪਾਸੋਂ ਫਾਇਰ ਕਰ ਦਿੱਤਾ ਜਾਂਦਾ।
ਇਹ ਗਵਰਨਮੈਂਟ ਦੀ ਬਹੁਤ ਘਬਰਾਹਟ ਆ, ਲੋਕਾਂ ਦਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੀ ਘਬਰਾਹਟ ਆ, ਇਹ ਬੰਬਾਂ ਨਾਲ ਨਹੀਂ ਰੁਕਣੇ, ਬੰਬਾਂ ਨਾਲ ਨਹੀਂ ਰੁਕਣੇ।
ਹਾਂ, ਨਹੀਂ ਰੁਕ।
ਇਹ ਜਾਣਗੇ, ਆਗੂਆਂ ਨੂੰ ਐਲਾਨ ਹੋ ਗਿਆ, ਪਹਿਲੋਂ ਆਗੂ ਜਾਣਗੇ, ਮਰਨਗੇ। ਠੀਕ ਆ, ਜਦੋਂ ਆਗੂ ਅੱਗੇ ਚੱਲ ਗਏ ਇਹ ਭੱਜ ਉੱਠਣੇ ਆ।
ਤੁਸੀਂ ਵੀ ਆਗੂ ਹੋ, ਆਗੂ ਕੀ ਸੋਚ ਰਹੇ ਨੇ ਇਸ ਮੌਕੇ ਦੇ ਉੱਤੇ, ਮੈਂ ਉਹ ਜਾਣਨਾ ਚਾਹੂੰਗਾ।
ਆਗੂ ਇਹ ਸੋਚ ਰਹੇ ਆ ਵੀ ਨੌਜਵਾਨ ਪੀੜ੍ਹੀ ਇੱਥੇ ਆਈ ਹੈ, ਅਸੀਂ ਉਹਨਾਂ ਨੂੰ ਮਰਵਾਉਣਾ ਨਹੀਂ ਚਾਹੁੰਦੇ, ਸ਼ਾਂਤਮਈ ਹੋ ਜੇ।
ਹਾਂ ਹਾਂ ਹਾਂ
ਸਰਕਾਰ ਨੂੰ 13 ਤਰੀਕ ਤੋਂ ਲੈ ਕੇ ਹੁਣ ਤੱਕ ਆਪਾਂ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ, ਸਾਰੀਆਂ ਟੇਬਲ ਤੋਂ ਟੁੱਟ ਗਈਆਂ।
ਬਿਲਕੁਲ। ਹੂੰ
ਸਰਕਾਰ ਦੀ ਮਨਸਾ ਨਹੀਂ ਠੀਕ, ਠੀਕ ਆ।
ਹੂੰ
ਇਸ ਕਰਕੇ ਆੜ ਆਵਾ, ਕੋਈ ਗੱਲ ਨਹੀਂ, ਇਹ ਇੰਨਾ ਹੀ ਮਾੜੇ ਮੋਟੇ ਬੜੇ ਚਿਰ ਦੇ ਹੁੰਦੇ ਆ, ਇਹ ਲੋਕਾਂ ਦੇ ਮੂਹਰੇ ਕੱਖ ਨਹੀਂ ਗਾ।
ਬਿਲਕੁਲ। ਬੀਤੇ ਦਿਨ ਇਹ ਮਾਨਯੋਗ ਹਾਈ ਕੋਰਟ ਨੇ ਇੱਕ ਜਿਹੜਾ ਫੈਸਲਾ ਸੁਣਾਇਆ, ਜਿਹਦੇ ਵਿੱਚ ਇਹ ਗੱਲ ਆਖੀ ਗਈ ਕਿ ਤੁਸੀਂ ਟਰੈਕਟਰ ਨਹੀਂ ਲਿਆ ਸਕਦੇ, ਤੁਸੀਂ ਹਾਈਵੇ ਦੇ ਉੱਤੇ ਟਰੈਕਟਰ ਨਹੀਂ ਚੜਾ ਸਕਦੇ, ਤੇ ਫਿਰ ਜਦੋਂ ਹਾਈਵੇ ਤੇ ਟਰੈਕਟਰ ਨਹੀਂ ਚੜਾ ਸਕਦੇ ਤੇ ਫਿਰ ਮੰਡੀ ਚੋਂ ਫਸਲ ਘਰੋਂ ਫਸਲ ਮੰਡੀ ਦੇ ਵਿੱਚ ਕਿਵੇਂ ਜਾਊ, ਮੰਡੀ ਦੇ ਵਿੱਚੋਂ ਗੋਦਾਮ ਦੇ ਵਿੱਚ ਕਿਵੇਂ ਜਾਊ? ਇਹ ਫੈਸਲੇ ਨੂੰ ਦੇਖਦੇ ਕੀ ਲੱਗਦਾ ਵੀ ਸਹੀ ਫੈਸਲਾ ਮਾਨਯੋਗ ਹਾਈ ਕੋਰਟ ਨੇ ਸੁਣਾਇਆ?
ਹਾਈ ਕੋਰਟ ਟਰੈਕਟਰਾਂ ਦੀਆਂ ਫੈਕਟਰੀਆਂ ਜਿੱਥੋਂ ਆਉਂਦੀਆਂ ਏਜੰਸੀਆਂ ਹੀ ਬੰਦ ਕਰ ਦੇਣ, ਜੇ ਕਿਸਾਨ ਚੜ੍ਹਾ ਹੀ ਨਹੀਂ ਸਕਦੇ।
ਠੀਕ ਹੈ, ਸਾਨੂੰ ਗੱਡੇ ਲੈ ਦਿਓ, ਬਲਦ ਲੈ ਦਿਓ।
ਗੱਡੇ ਲੈ ਦੋ, ਬਲਦ ਲੈ ਉੱਤੇ ਜਾਊ, ਜੇ ਉਹ ਚੜ੍ਹਨੇ ਫਿਰ ਲਏ ਕੀ ਕਰਨ ਨੂੰ ਹੈ?
ਹਾਂ
ਠੀਕ ਹੈ, ਇਸ ਕਰਕੇ ਟਰੈਕਟਰ ਕਿਤੇ ਵੀ ਚੜ੍ਹ ਸਕਦਾ।
ਵਾਕਈ।
ਇਹਨਾਂ ਆਪਣਾ ਅੰਨ ਨੇ ਆਪਣੇ ਝੋਨਾ ਵੀ ਖਾਣਾ, ਕਣਕ ਵੀ ਖਾਣੀ, ਗੰਨਾ ਵੀ ਖਾਣਾ, ਉਹ ਮੋਢਿਆਂ ਤੇ ਚੁੱਕ ਕੇ ਨਾ ਖਾਣਾ।
ਹਾਂ ਬਿਲਕੁਲ। ਹਾਂ
ਠੀਕ ਹੈ, ਨਹੀਂ ਕਹਿਣਾ ਏਜੰਸੀਆਂ ਬੰਦ ਕਰ ਦਿਓ, ਆਪੇ ਲੋਕਾਂ ਲੈ ਜਾਣਾ।
ਹਾਂ, ਠੀਕ ਹੈ। ਹਾਂ, ਸਹੀ ਗੱਲ ਹੈ ਬਿਲਕੁਲ। ਤੇ ਹੁਣ ਕੀ ਲੱਗਦਾ ਵੀ ਅੱਜ ਸਥਿਤੀ ਕੈਸੀ ਬਣੇਗੀ? ਅੱਜ ਬਾਰਡਰ ਟੁੱਟੂਗਾ ਜਾਂ ਫਿਰ ਕਿਸਾਨ ਆਗੂ, ਤੁਸੀਂ ਵੀ ਉਹਨਾਂ ਦੇ ਵਿੱਚੋਂ ਹੀ ਆਉਨੇ ਹੋ, ਜਾਂ ਫਿਰ ਕਿਸਾਨ ਆਗੂ ਚਾਹੁੰਦੇ ਆ ਕਿ ਹਲੇ ਵੀ ਅਸੀਂ ਗੱਲਬਾਤ ਦੇ ਨਾਲ ਹੀ ਮਾਮਲਾ ਨਿਬੇੜ ਲਈਏ, ਨਾ ਐਡੇ ਪੰਗੇ 'ਚ ਪਿਆ ਜਾਵੇ ਸਾਡੇ ਕੋਲੋਂ?
ਜਿਹੜੇ ਆਗੂ ਹੁੰਦੇ ਆ ਨਾ, ਉਹਨਾਂ ਨੇ ਬੜੇ ਆਪਣੇ ਦਿਮਾਗਾਂ ਦੇ ਵਿੱਚ ਬੜੀ ਜਨਤਾ ਵਾ, ਉਹਨਾਂ ਨੂੰ ਬੜਾ ਕੁਝ ਵੇਖਣਾ ਪੈਂਦਾ, ਬਹੁਤ ਕੁਝ।
ਹੂੰ
ਇਹ ਟੁੱਟਣਾ ਵਾ, ਟੁੱਟਣੇ ਨਹੀਂ ਹਟਣੇ, ਟੁੱਟੂਗਾ ਇਹ ਲਾਸਟ।
ਟੁੱਟਣੇ ਆ। ਸੋ ਬਾਈ ਜੀ ਸਾਡੇ ਨਾਲ ਅੱਜ ਫਿਰ ਤੋਂ ਆ ਗਏ ਨੇ। ਸਭ ਤੋਂ ਪਹਿਲਾਂ ਕੀ ਹਾਲ ਚਾਲ ਨੇ ਜੀ, ਸਿਹਤਾਂ ਠੀਕ ਨੇ?
ਬਹੁਤ ਵਧੀਆ ਜੀ, ਬਿਲਕੁਲ ਚੜ੍ਹਦੀ ਕਲਾ 'ਚ ਆ। 13 ਤਰੀਕ ਤੋਂ ਲੈ ਕੇ ਡਟੇ ਆ, ਗੁਰੂ ਮਹਾਰਾਜ ਦਾ ਓਟ ਆਸਰਾ, ਬਿਲਕੁਲ ਹੌਸਲੇ ਬੁਲੰਦ ਤੇ ਚੜ੍ਹਦੀ ਕਲਾ 'ਚ ਖੜੇ ਆ।
ਜੀ ਬਿਲਕੁਲ। ਅੱਜ ਵਾਲਾ ਸੀਨ ਨੂੰ ਦੇਖਦਿਆਂ ਹੋਇਆਂ ਇੱਕੋ ਹੀ ਕੁਐਸਚਨ ਤੁਹਾਡੇ ਤੋਂ ਪੁੱਛੂੰਗਾ, ਜਿਹੜਾ ਕੁਝ ਹੁਣ ਇੱਥੇ ਹੋਇਆ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਨਾਨਕ ਦਾ ਨਾਮ ਲਿਆ ਜਾ ਰਿਹਾ ਸੀ, ਪਰਲੇ ਪਾਸੇ ਕੁਝ ਨਹੀਂ ਕੀਤਾ ਗਿਆ, ਐਨ ਮੌਕੇ ਦੇ ਉੱਤੇ ਅਗਲੇ ਬੰਬ ਚਲਾ ਦਿੰਦੇ ਨੇ। ਕਿਵੇਂ ਵੇਖ ਰਹੇ ਹੋ, ਇਹ ਡੈਮੋਕ੍ਰੇਸੀ ਦੇ ਵਿੱਚ ਹੁੰਦਾ ਇਸ ਤਰੀਕੇ ਦੇ ਨਾਲ ਜਾਂ ਪਹਿਲੀ ਵਾਰ ਹੋਇਆ?
ਇਹ ਡੈਮੋਕ੍ਰੇਸੀ ਦਾ ਬਹੁਤ ਵੱਡਾ ਘਾਣ ਕੀਤਾ ਜਾ ਰਿਹਾ। ਵੇਖੋ, ਸ਼ਾਂਤਮਈ ਤਰੀਕੇ ਦੇ ਨਾਲ ਖੜੇ ਆ। ਇਹ ਸਰਕਾਰ ਦੀ ਘਬਰਾਹਟ ਆ। ਜਦੋਂ ਘਬਰਾਇਆ ਹੋਇਆ ਬੰਦਾ ਕੁਝ ਵੀ ਕਰ ਸਕਦਾ, ਉਹ ਆਪਣੀਆਂ ਨਲਾਇਕੀਆਂ ਨੂੰ ਛੁਪਾਉਣ ਦੀ ਖਾਤਰ ਇਹ ਕੁਝ ਕਰਕੇ ਤੇ ਸਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਆ। ਲੇਕਿਨ ਜਿਹੜੇ ਇਹ ਸੜਕਾਂ ਤੇ ਬੈਠੇ ਆ, ਇਹ ਆਪਣੀ ਸ਼ਹਾਦਤ ਤਾਂ ਦੇ ਸਕਦੇ ਆ, ਲੇਕਿਨ ਕੋਈ ਪਿੱਛੇ ਜਾਣ ਦਾ ਇਰਾਦਾ ਨਹੀਂ ਆ, ਕਿਉਂਕਿ ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਅਸੀਂ ਘਰਾਂ ਤੋਂ ਪੈਂਤੜੇ ਬੰਨ੍ਹ ਕੇ ਆਏ ਆ। ਇਹ ਸਰਕਾਰ ਦੇ ਨਾਲ ਜਿਸ ਤਰ੍ਹਾਂ ਵੀ ਨਿਬੇੜਾ ਕਰਨਾ ਪਿਆ, ਅਸੀਂ ਤਗੜੇ ਹੋ ਕੇ ਖੜਾਂਗੇ। ਬਿਲਕੁਲ ਇਹ ਪ੍ਰਸ਼ਾਸਨ ਦੀ, ਸਰਕਾਰ ਦੀ ਨਲਾਇਕੀ ਆ ਕਿ ਸਾਨੂੰ ਜਾਣ ਬੁੱਝ ਕੇ ਪਰੇਸ਼ਾਨ ਕਰ ਰਹੇ ਨੇ।
ਜੀ। ਸੋ ਬਹੁਤ ਬਹੁਤ ਧੰਨਵਾਦ ਬਾਬੂ ਜੀ, ਸਾਡੇ ਨਾਲ ਗੱਲਬਾਤ ਕੀਤੀ। ਸੋ ਜਿਹੜੀ ਹੁਣੇ ਹੁਣੇ ਕਾਰਵਾਈ ਹੋਈ ਹੈ ਉਹ ਕਿਤੇ ਨਾ ਕਿਤੇ ਨਹੀਂ ਹੋਣੀ ਚਾਹੀਦੀ ਸੀ। ਐਜ਼ ਅ ਜਰਨਲਿਸਟ ਅਸੀਂ ਵੀ ਉਹ ਚੀਜ਼ ਨੂੰ ਵਾਚ ਰਹੇ ਸੀ। ਮੈਂ ਬਿਲਕੁਲ ਐਨ ਮੌਕੇ ਦੇ ਉੱਤੇ ਖੜਾ ਸੀ, ਉਹਨਾਂ ਦੇ ਨਾਲ ਬਾਈਆਂ ਦੇ ਨਾਲ ਗੱਲਬਾਤ ਕਰ ਰਹੇ ਸੀ। ਇਹ ਮੇਰੇ ਕੈਮਰਾ ਪਰਸਨ ਨਾਲ ਨੇ ਮੇਰੇ ਪ੍ਰਵੀਨ, ਇਹ ਵੀ ਐਨ ਮੌਕੇ ਦੇ ਉੱਤੇ ਮੌਜੂਦ ਸੀ। ਕਿਸੇ ਨੂੰ ਕੋਈ ਭਾਂਪਿਆ ਹੀ ਨਹੀਂ ਕਿ ਇਸ ਤਰੀਕੇ ਦੀ ਸਥਿਤੀ ਵੀ ਬਣ ਸਕਦੀ ਹੈ। ਹਾਲਾਂਕਿ ਬੋਰੀਆਂ ਜ਼ਰੂਰ ਧੋਤੀਆਂ ਜਾ ਰਹੀਆਂ ਸੀ, ਸਾਹਮਣੇ ਰੱਖ ਕੇ ਉਹਨਾਂ ਨੂੰ ਗਿੱਲੀਆਂ ਕੀਤਾ ਜਾ ਰਿਹਾ ਸੀ। ਪਤਾ ਨਹੀਂ ਕਿਹੜੀ ਚੀਜ਼ ਦਾ ਉੱਥੋਂ ਖਦਸ਼ਾ ਬਣਿਆ, ਕਿਹੜੀ ਚੀਜ਼ ਦਾ ਖਤਰਾ ਪੈਦਾ ਹੋਇਆ। ਐਨ ਮੌਕੇ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟ ਦਿੱਤੇ ਜਾਂਦੇ ਆ, ਸਾਰਿਆਂ ਨੂੰ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਜਿਗਰੇ ਵਾਲੇ ਹਜੇ ਵੀ ਉੱਥੇ ਖੜੇ ਨੇ, ਉਵੇਂ ਹੀ ਜਿਵੇਂ ਪਹਿਲਾਂ ਖੜੇ ਸੀ ਉਵੇਂ ਹੀ ਜਾ ਕੇ ਉੱਥੇ ਦੁਬਾਰਾ ਫਿਰ ਤੋਂ ਬਾਰਡਰ ਦੇ ਉੱਤੇ ਡਟ ਗਏ ਨੇ। ਅੱਗੇ ਕੀ ਬਣਦਾ ਉਹਦੇ ਤੇ ਨਜ਼ਰਾਂ ਬਣੀਆਂ ਰਹਿਣਗੀਆਂ। ਕੈਮਰਾ ਪਰਸਨ ਪ੍ਰਵੀਨ ਦੇ ਨਾਲ Mahinderjit Singh Chahal, Sky News Punjab, Shambhu border.